ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਅੱਜ ਸਾਡੀ ਪੂਰੀ ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਜਿਹੜੀ ਅੱਜ ਖੜੇ ਆ ਗੁਰ ਆਸਰਾ ਸੇਵਾ ਘਰ ਦੇ ਵਿੱਚ, ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਦੇ ਵਿੱਚ ਬੈਠੀ ਸੰਗਤ ਨੂੰ ਅਤੇ ਜਿਹੜੀ ਸਾਡੇ ਇਲਾਕੇ ਦੀ ਸੰਗਤ ਨੂੰ ਅਪੀਲ ਕਰਨ ਦੇ ਲਈ ਵੀ ਛੱਬੀ ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਆ, ਜਿਹੜਾ ਹਰੇਕ ਸਾਲ ਸੰਸਥਾ ਵੱਲੋਂ ਮਨਾਇਆ ਜਾਂਦਾ ਆ, ਕਿਉਂਕਿ ਉਸ ਦਿਨ ਸਾਡੇ ਸੰਸਥਾ ਦੇ ਨੌਂ ਸਾਲ ਪੂਰੇ ਹੋਣ ਜਾ ਰਹੇ ਆ, ਗੁਰ ਆਸਰਾ ਸੇਵਾ ਘਰ ਨੂੰ ਸੱਤ ਸਾਲ ਪੂਰੇ ਹੋਣ ਜਾ ਰਹੇ ਆ। ਇਸ ਦੀ ਖੁਸ਼ੀ ਦੇ ਵਿੱਚ ਨਾਲੇ ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਅਤੇ ਇੱਕ ਕੀਰਤਨ ਦਰਬਾਰ ਸਜਾਇਆ ਜਾਂਦਾ, ਜਿਹਦੇ ਵਿੱਚ ਕੀਰਤਨੀ ਜਥੇ, ਢਾਡੀ ਜਥੇ ਅਤੇ ਕਥਾਵਾਚਕ ਸੰਗਤਾਂ ਨੂੰ ਨਿਹਾਲ ਕਰਨਗੇ। ਮੈਂ ਅਪੀਲ ਕਰਦਾ ਸਾਰੀ ਸੰਗਤ ਨੂੰ, ਗੁਰ ਆਸਰਾ ਸੇਵਾ ਘਰ ਦੇ ਵਿੱਚ ਸ਼ਾਮ ਪੰਜ ਵਜੇ ਆਰੰਭਤਾ ਹੋ ਜਾਣੀ ਹੈ ਕੀਰਤਨ ਦਰਬਾਰ ਦੀ। ਸਾਰੀ ਸੰਗਤ ਇਸ ਗੁਰ ਆਸਰਾ ਸੇਵਾ ਘਰ ਦੇ ਵਿੱਚ ਜ਼ਰੂਰ ਪਹੁੰਚੋ। ਸਾਡੇ ਪਰਿਵਾਰ ਵੀ ਖੜਾ ਆ, ਜਿਹੜੇ ਲਵਾਰਸ ਅਨਾਥ ਆ, ਜਿਹੜੇ ਉਹ ਇੱਕ ਸਾਡੇ ਵਾਰਸ ਇਸ ਪਰਿਵਾਰ ਦੇ ਇੱਕ ਪਰਿਵਾਰ ਬਣ ਚੁੱਕੇ ਆ, ਤੇ ਇਹ ਸਾਰਿਆਂ ਵੱਲੋਂ ਅਪੀਲ ਆ। ਮੇਰੇ ਨਾਲ ਮੇਰੇ ਵੀਰ ਮਨਦੀਪ ਭਾਜੀ, ਬਾਗ ਭਾਜੀ, ਅਜਮੇਰ ਭਾਜੀ, ਗੁਰਵੀਰ ਸਿੰਘ ਚਟਾਲਾ, ਦਵਿੰਦਰ ਭਾਜੀ, ਪੁਰਸ਼ੋਤਮ ਭਾਜੀ ਖੜੇ ਆ। ਸਾਰੀ ਸੰਗਤ ਨੰਦਾ ਚੌਰ ਤੋਂ ਮੇਰੇ ਵੀਰ ਖੜੇ ਆ, ਸਾਰੀ ਟੀਮ ਉਹ ਵੀ ਆਈ ਹੋਈ ਆ। ਬਾਕੀ ਹੋਰ ਵੀ ਸਾਡੀ ਟੀਮਾਂ ਜਿਹੜੀਆਂ ਇਹਦੇ ਵਿੱਚ ਸਾਰੀਆਂ ਅਲੱਗ-ਅਲੱਗ ਸੇਵਾਵਾਂ ਨਿਭਾਉਣਗੀਆਂ, ਜਿਹਦੇ ਵਿੱਚ ਜੋੜਾ ਘਰ, ਲੰਗਰ, ਪ੍ਰਸ਼ਾਦਾ। ਤੇ ਇਸ ਕਰਕੇ ਸਾਰੀ ਸੰਗਤ ਨੂੰ ਆ, ਕੋਈ ਕਿਸੇ ਤਰ੍ਹਾਂ ਵੀ ਕੋਈ ਆਉਣਾ ਚਾਹੁੰਦਾ, ਕੋਈ ਕੋਈ ਟਰਾਲੀਆਂ ਤੇ ਜਾਂ ਕਿਸੇ ਤਰ੍ਹਾਂ ਕੇ ਸਾਧਨ ਤੇ ਵੀ ਆਉਣਾ ਚਾਹੁੰਦਾ, ਜਰੂਰ ਸਾਰੀ ਸੰਗਤ ਗੁਰ ਆਸਰਾ ਸੇਵਾ ਘਰ ਦੇ ਵਿੱਚ ਜਰੂਰ ਪਹੁੰਚੋ। ਬਾਕੀ ਮਨਦੀਪ ਭਾਜੀ, ਕਰੋ ਅਪੀਲ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੀਰ ਮਨਜੋਤ ਸਿੰਘ ਹੁਣਾਂ ਨੇ ਬੜੇ ਵਿਸਥਾਰ ਦੇ ਨਾਲ ਸਾਰੀ ਸੰਗਤ ਨੂੰ ਬੇਨਤੀ ਕਰ ਦਿੱਤੀ ਆ ਵੀ ਛੱਬੀ ਜਨਵਰੀ ਇਹ ਜੋ ਸਮਾਗਮ ਹੈ, ਇਹਦਾ ਸਮਾਂ ਜਿਹੜਾ ਸ਼ਾਮ ਪੰਜ ਵਜੇ ਤੋਂ ਲੈ ਕੇ ਰਾਤ ਗਿਆਰਾਂ ਵਜੇ ਤੱਕ, ਤੇ ਸਮੂਹ ਸੰਗਤ, ਇਲਾਕੇ ਦੀਆਂ ਜਥੇਬੰਦੀਆਂ ਨੂੰ ਤੇ ਦੂਰ ਨੇੜੇ ਦੀ ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਆਪ ਜਿਹੜੇ ਸਿੱਖ ਕੌਮ ਦੇ ਬੜੇ ਵਿਦਵਾਨ ਜਥੇ ਜਿਹੜੇ ਆ ਇਸ ਸਮਾਗਮ ਵਿੱਚ ਪਹੁੰਚ ਰਹੇ ਆ, ਆਪ ਆ ਕੇ ਸੰਗਤ ਦਾ ਰੂਪ ਹੋ ਕੇ ਲਾਹਾ ਪ੍ਰਾਪਤ ਕਰੋ। ਔਰ ਜਿਸ ਕਿਸੇ ਵੀ ਪਿੰਡ ਦੇ ਵਿੱਚ ਜੇ ਕਿਸੇ ਸੰਗਤ ਨੇ ਪਹੁੰਚ ਕਰਨੀ ਆ, ਕੋਈ ਸਾਧਨ ਦੀ ਦਿੱਕਤ ਆ, ਤੇ ਆਪ ਜੀ ਸਾਨੂੰ ਇਹ ਹੁਕਮ ਲਾ ਦਿਓ, ਵੀਰ ਮਨਜੋਤ ਸਿੰਘ ਨੂੰ ਕਹਿ ਦਿਓ, ਅਸੀਂ ਉਹਦਾ ਵੀ ਬੰਦੋਬਸਤ ਕਰਕੇ ਦੇਵਾਂਗੇ। ਤੇ ਸਾਰੇ ਨਗਰਾਂ ਨੂੰ ਖਾਸ ਕਰਕੇ ਬੇਨਤੀ ਆ ਕਿ ਵੱਧ ਤੋਂ ਵੱਧ ਆਪ ਜੀ ਇਸ ਸਮਾਗਮ ਵਿੱਚ ਪਹੁੰਚ ਕੇ ਤੇ ਇਹਦੀ ਸ਼ੋਭਾ ਨੂੰ ਵਧਾਓ ਤੇ ਗੁਰਬਾਣੀ ਦਾ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਵਿੰਦਰ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੱਥ ਜੋੜ ਕੇ ਐਨ ਆਰ ਆਈ ਵੀਰਾਂ ਨੂੰ, ਸਮਾਜ ਸੇਵਕ ਸੰਸਥਾ ਨੂੰ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲਾ ਵੱਲੋਂ ਜੋ ਛੱਬੀ ਤਰੀਕ ਨੂੰ ਇਹ ਕੀਰਤਨ ਦਰਬਾਰ ਕਰਾ ਰਹੇ ਆ। ਮਨਜੋਤ ਵੀਰ ਦੇ ਸਾਰੇ ਜਣੇ ਹੱਥ ਰੱਖਣ ਵਾਸਤੇ, ਇਹਨਾਂ ਨੂੰ ਅਸ਼ੀਰ ਦੇਣ ਵਾ- ਅਸ਼ੀਰਵਾਦ ਦੇਣ ਵਾਸਤੇ, ਕਿਉਂਕਿ ਜੋ ਗਰੀਬਾਂ ਦੀ ਦਿਨ ਰਾਤ ਸੇਵਾ ਵਿੱਚ ਜੁਟੇ ਹੋਏ ਹਨ, ਸਾਰੇ ਪਹੁੰਚੋ। ਇਹ ਸਾਰੀਆਂ ਸਮਾਜਿਕ ਸੰਸਥਾ ਨੂੰ, ਸਰਪੰਚਾਂ, ਪੰਚਾਂ ਨੂੰ, ਐਨ ਆਰ ਆਈ ਵੀਰਾਂ ਨੂੰ ਹੱਥ ਜੋੜ ਕੇ, ਸਿਰ ਝੁਕਾ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਛੱਬੀ ਜਨਵਰੀ ਨੂੰ ਗੁਰੂ ਆਸਰਾ ਘਰ ਬਾਗੇ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੇਰੇ ਵੀਰਾਂ ਨੇ ਦੱਸਿਆ ਆ ਵੀ ਜਿਹੜਾ ਛੱਬੀ ਜਨਵਰੀ ਨੂੰ ਇੱਥੇ ਸ਼ਾਮ ਪੰਜ ਵਜੇ ਧੰਨ ਧੰਨ ਸ਼ਹੀਦਾਂ ਦੇ ਸਰਤਾਜ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਕੀਰਤਨ ਦਰਬਾਰ ਕਰਵਾਏ ਜਾ ਰਹੇ ਨੇ। ਮੈਂ ਬੇਨਤੀ ਕਰਨੀ ਚਾਹੁੰਦਾ, ਕਈ ਵਾਰੀ ਕਈ ਇੱਕ ਸੱਜਣਾ ਨੂੰ ਸੱਦਾ ਪੱਤਰ ਦੀ ਸਮੇਂ ਦੀ ਘਾਟ ਕਰਕੇ ਨਿੱਜੀ ਤੌਰ ਤੇ ਨਹੀਂ ਦਿੱਤਾ ਜਾਂਦਾ, ਪਰ ਇਹ ਸਾਰੀ ਸੰਗਤ ਦਾ ਆਪਣਾ ਕਾਰਜ ਆ। ਤੁਹਾਡਾ ਸਾਰੇ ਜਿੰਨੇ ਵੀ ਇਸ ਸੰਸਥਾ ਦੇ ਨਾਲ ਜੁੜੇ ਹੋ, ਤੁਹਾਡਾ ਹੀ ਆਪਣੀ ਸੰਸਥਾ ਆ, ਤੁਹਾਡਾ ਆਪਣਾ ਕਾਰਜ ਆ। ਇਸ ਕਰਕੇ ਸਾਰਿਆਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਕੁਝ ਸਮਾਂ ਕੱਢ ਕੇ ਇੱਥੇ ਜ਼ਰੂਰ ਆਪਣੀ ਹਾਜ਼ਰੀ ਲਵਾਉਣੀ ਆ ਤੇ ਇਹਨਾਂ ਜਿਹੜੇ ਅਨਾਥਾਂ ਦਾ ਤੇ ਇਹਨਾਂ ਦੇ ਉੱਪਰ ਆਪਣਾ ਆਸ਼ੀਰਵਾਦ ਦਾ ਇੱਕ ਵਾਰੀ ਹੱਥ ਧਰਨਾ ਹੈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਜੀ, ਸਾਰੇ ਮੇਰੇ ਵੀਰਾਂ ਨੇ ਅਪੀਲ ਕਰ ਦਿੱਤੀ ਆ। ਸਾਰੀ ਸੰਗਤ ਨੂੰ ਬੇਨਤੀ ਆ, ਸਮੇਂ ਸਿਰ ਪਹੁੰਚਣਾ ਆ, ਜਿਹਦੇ ਵਿੱਚ ਚਾਰ ਚੀਜ਼ਾਂ ਉਸ ਦਿਨ ਹਰੀ ਝੰਡੀ ਸੰਗਤਾਂ ਵੱਲੋਂ ਦੇ ਕੇ ਰਵਾਨਾ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਦੋ ਐਂਬੂਲੈਂਸਾਂ, ਫਾਇਰ ਬ੍ਰਿਗੇਡ ਤੇ ਸ਼ਬ ਵਾਹਨ, ਜਿਹੜੇ ਉਹ ਉਸ ਦਿਨ ਨਵੀਆਂ ਸਾਡੀਆਂ ਇਹ ਜਿਹੜੀਆਂ ਸੇਵਾਵਾਂ ਚਾਲੂ ਕਰਾਂਗੇ। ਦੋ ਐਂਬੂਲੈਂਸਾਂ ਪਹਿਲਾਂ ਦਰਬਾਰਾ ਸਿੰਘ ਧੂਤ ਦੀ ਯਾਦ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਪਰਿਵਾਰ ਵੱਲੋਂ ਇੱਕ ਐਂਬੂਲੈਂਸ ਦਿੱਤੀ। ਦੂਜੀ ਐਂਬੂਲੈਂਸ ਬਾਪੂ ਚੈਨ ਸਿੰਘ ਅਤੇ ਸਵਰਗਵਾਸੀ ਸਰਦਾਰ ਗੁਰਿੰਦਰਜੀਤ ਸਿੰਘ ਜੀ ਮਾਸਟਰ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੀ ਦੂਜੀ ਐਂਬੂਲੈਂਸ ਚਲਾਈ ਜਾਊਗੀ, ਜਿਹੜੀਆਂ ਵੱਖ-ਵੱਖ ਇਲਾਕਿਆਂ 'ਚ ਸੇਵਾਵਾਂ ਦੇਣਗੀਆਂ। ਫਾਇਰ ਬ੍ਰਿਗੇਡ ਅਤੇ ਨਾਲ ਸ਼ਬ ਵਾਹਨ ਇਲਾਕੇ ਦੀਆਂ ਸਹੂਲਤਾਂ ਦੇ ਨੂੰ ਦੇਖਦੇ ਹੋਏ ਉਹ ਵੀ ਚਲਾਈਆਂ ਜਾਣਗੀਆਂ। ਜਰੂਰ ਸਾਰੀਆਂ ਸੰਗਤਾਂ ਆਓ, ਇਹ ਨਵੀਆਂ ਸੇਵਾਵਾਂ ਜਿਹੜੀਆਂ ਅਸੀਂ ਚਾਲੂ ਕੀਤੀਆਂ ਜਾਣਗੀਆਂ ਉਹਦੇ ਵਿੱਚ ਜਰੂਰ ਆਪਣਾ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੈ ਸੌ ਫੁੱਟ ਦਾ ਫਰੰਟ ਆ।
ਨਹੀਂ, ਸੰਗਤ ਜੋਗੀ ਦੇਖੀਏ ਨਾ ਵੀ ਥਾਂ ਪੂਰੀ ਆ।
ਫਿਰ ਭਾਜੀ ਉਹ ਕਹਿੰਦਾ ਹੈਗਾ ਸੌ ਫੁੱਟ ਹਸਪੀਟਲ ਆ, ਉਹਦੇ ਥੋੜੇ ਜਿਹਾ ਹੋਰ ਵਧਾ ਲਓ ਮੋਹਰ ਨੂੰ।
ਹੂੰ ਹੂੰ ਥੱਲੇ ਆਪਾਂ ਠੰਡ ਦੇ ਲਈ ਖੋਰੀ ਵਿਛਾਉਣੀ, ਖੋਰੀ ਵਿਛਾਈ ਹੈ ਨਾ, ਖੋਰੀ ਵਿਛਾ ਕੇ ਉੱਪਰ ਗੱਦੇ, ਫੇਰ ਉੱਪਰ ਗੱਦੇ, ਗੱਦੇ, ਫੇਰ ਗੱਦੇ ਤੇ ਫੇਰ ਉੱਪਰ ਕੰਬਲ ਵਿਛ ਜਾਣ ਪਤਾ ਨਾ, ਚਾਦਰਾਂ।
ਇੱਕ ਸੌ ਤੀਹ ਫੁੱਟ ਨੂੰ ਕਰ ਲਓ। ਖੋਰੀ ਵਿਛਾ ਕੇ ਉੱਪਰ ਦਰੀਆਂ, ਫਿਰ ਗੱਦੇ, ਫਿਰ ਚਾਦਰਾਂ। ਨਹੀਂ, ਚਾਦਰਾਂ ਦਾ ਸਫੀਸ਼ੀਐਂਟ ਹੈ, ਲੋੜ ਨਹੀਂ।
ਹਾਂ, ਚਾਦਰਾਂ ਨਾਲ ਮੋਟੇ ਕੰਬਲ ਨੇ ਤਾਂ ਕੰਬਲ ਹੀ ਵਿਛ ਜਾਣ ਨਾ, ਠੰਡ ਨਿੱਘ ਆ ਜਾਏ ਹਨਾ।
ਹਾਂਜੀ।
ਇੱਥੇ ਆਪਣੀਆਂ ਉਹ ਐਂਬੂਲੈਂਸਾਂ, ਫਾਇਰ ਬ੍ਰਿਗੇਡ ਤੇ ਆ ਸਾਰਾ ਇੱਥੇ ਖੜੀਆਂ ਹੋ ਜਾਣਗੀਆਂ।
ਬਿਲਕੁਲ ਬਲੌਕ ਕਰ ਦਈਏ, ਗੱਡੀ ਨਾ ਕੋਈ ਅੰਦਰ ਆਵੇ।
ਹਾਂ, ਗੱਡੀਆਂ ਇੱਧਰ ਨੂੰ ਆ ਗਰਾਊਂਡ 'ਚ, ਗੱਡੀਆਂ ਪਾਰਕਿੰਗ ਇੱਧਰ ਕਰ ਦਿਓ, ਪਾਰਕਿੰਗ ਸਾਰੀ ਗਰਾਊਂਡ ਭਰ ਦਿਓ। ਅਸ਼ਮੀਤ ਹੁਣੀ ਇਹ ਮੁੰਡੇ ਆਪਣੇ ਨੰਦਾ ਜਰੀਏ ਬੀਏਪੀ ਨੂੰ ਡਿਊਟੀ ਇਹ ਸਾਂਭਣਗੇ।
ਠੀਕ ਆ।
ਬਾਕੀ ਉਹ ਜੋੜਾ ਘਰ ਵਾਲਿਆਂ ਨੇ ਲਈ, ਉਹਨਾਂ ਨੇ ਉੱਥੇ ਟਾਂਡੇ ਵਾਲਿਆਂ ਨੇ ਮੁੰਡਿਆਂ ਨੇ ਸੇਵਾ ਲਈ ਆ।
ਠੀਕ ਹੈ।
ਉਹ ਕਹਿੰਦੇ ਅਸੀਂ ਦੇਖਾਂਗੇ।
ਸਾਂਭੇ ਯਾਰ ਤੁਸੀਂ।
ਤੇ ਖੰਡੇ ਵਾਲੇ ਜਿਹੜੇ ਮੁੰਡੇ ਉਹ ਆ, ਉਹ ਕਹਿੰਦੇ ਹੈਗੇ ਦਸ- ਪੰਜ ਸੱਤ ਜਣੇ, ਉਹ ਕਹਿੰਦੇ ਦੱਸ ਦਿਓ ਸਾਨੂੰ ਹੋਰ ਕਿਹੜੀ ਸੇਵਾ।